ਸ਼ੂਗਰ ਦਾ ਪੱਕਾ ਹੱਲ ਕਰਤਾ ਜੀ ਆਪਾਂ, ਦੋ ਹਫ਼ਤਿਆਂ ਦੇ ਵਿੱਚ ਸ਼ੂਗਰ ਜਮਾਂ ਜੜ ਤੋਂ ਖਤਮ ਹੋ ਜਾਊਗਾ। ਆਹ ਤੁਸੀਂ ਦਵਾਈ ਹੈ ਜਿਹੜੀ ਘਰੇ ਤਿਆਰ ਕਰ ਸਕਦੇ ਹੋ ਵੀਰੋ, ਦਸ ਰੁਪਿਆਂ ਦੇ ਵਿੱਚ ਜਿਹੜੀ ਇਹ ਦਵਾਈ ਹੈ ਘਰੇ ਤਿਆਰ ਹੋ ਜੂਗੀ। ਤੇ ਦੋ ਤਿੰਨ ਚੀਜ਼ਾਂ ਦੀ ਤੁਹਾਨੂੰ ਲੋੜ ਹੈ। ਇਹਦੇ ਨਾਲ ਕੀ ਹੁੰਦਾ, ਕਈ ਵਾਰ ਕੀ ਹੁੰਦਾ, ਆਪਾਂ ਸ਼ੂਗਰ ਹੋ ਜਾਂਦਾ ਬਾਈ ਆਪਾਂ ਨੂੰ, ਸ਼ੂਗਰ ਦੀ ਵਜ੍ਹਾ ਕਰਕੇ ਆਪਾਂ ਬਾਜ਼ਾਰ ਚੋਂ ਰੰਗ ਬਰੰਗੀਆਂ ਅਲੱਗ ਅਲੱਗ ਭਾਂਤੀਆਂ ਆਪਾਂ ਗੋਲੀਆਂ ਦਵਾਈਆਂ ਲੈਂਦੇ ਹੈਗੇ ਤੇ ਲੱਖਾਂ ਰੁਪਏ ਲੱਗ ਜਾਂਦਾ, ਪਰ ਸ਼ੂਗਰ ਆ ਜਿਹੜਾ ਜਮਾਂ ਜੜ ਤੋਂ ਨਹੀਂ ਖਤਮ ਹੁੰਦਾ। ਤੇ ਕਈ ਵੀਰ ਕਹਿੰਦੇ ਨੇ ਵੀ ਯਾਰ ਸਾਨੂੰ ਕੋਈ ਇਹੋ ਜਿਹਾ ਆਯੁਰਵੈਦਿਕ ਤਰੀਕਾ ਦੱਸੋ ਵੀ ਜਿਹਦੇ ਨਾਲ ਸ਼ੂਗਰ ਆ ਜਿਹੜਾ ਜਮਾਂ ਜੜ ਤੋਂ ਖਤਮ ਹੋ ਜੇ। ਤੇ ਸਭ ਤੋਂ ਵਧੀਆ ਤਰੀਕਾ ਬਾਈ, ਬਹੁਤ ਜ਼ਿਆਦਾ ਬੈਨੀਫਿਟ ਨੇ ਇਹ ਤਰੀਕੇ ਦੇ, ਦਸ ਰੁਪਈਆਂ ਦੇ ਵਿੱਚ ਜਿਹੜਾ ਸ਼ੂਗਰ ਦੀ ਦਵਾਈ ਹੈ ਤੁਸੀਂ ਤਿਆਰ ਕਰ ਸਕਦੇ ਹੋਗੇ। ਇਹਦੇ ਲਈ ਆਪਾਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਨਿੰਮ ਦੇ ਪੱਤੇ ਤੋੜਨੇ ਨੇ ਤੇ ਦੋ ਤਰੀਕੇ ਵਰਤਾਂਗੇ। ਪਹਿਲੇ ਤਰੀਕੇ ਨਾਲ ਆਪਾਂ ਕੂੰਡੇ 'ਚ ਵੀ ਇਹਨੂੰ ਰਗੜ ਸਕਦੇ ਹਾਂ ਤੇ ਦੂਸਰੇ ਤਰੀਕੇ ਨਾਲ ਜੇ ਸੁੱਠੋ ਇੰਨੀ ਜ਼ਿਆਦਾ ਹਿੰਮਤ ਨਹੀਂ ਹੋ ਰਹੀ, ਮੰਨ ਲਓ ਵੀ ਆਪਾਂ ਕੂੰਡੇ 'ਚ ਨਹੀਂ ਰਗੜ ਸਕਦੇ, ਮੰਨ ਲਓ ਜਿਹੜੇ ਬੰਦੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਚਟਨੀ ਵਗੈਰਾ ਕੂੰਡੇ 'ਚ ਨਹੀਂ ਰਗੜਦੇ, ਉਹ ਬੰਦੇ ਮਿਕਸੀ ਦੇ ਵਿੱਚ ਇਹਨੂੰ ਰਗੜ ਸਕਦੇ ਨੇ ਤੇ ਚੀਜ਼ਾਂ ਆਪਾਂ ਦੱਸਾਂਗੇ। ਤੇ ਜਿਹੜੇ ਬੰਦੇ ਬਾਈ ਪਿੰਡਾਂ ਦੇ ਹੈਗੇ ਨੇ, ਕੂੰਡੇ ਦੇ ਵਿੱਚ ਚਟਨੀ ਵਗੈਰਾ ਰਗੜਦੇ ਰਹਿੰਦੇ ਨੇ, ਉਹ ਬੰਦੇ ਤੁਸੀਂ ਕੀ ਕਰਨਾ ਬਾਈ, ਕੂੰਡੇ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਰਗੜਨਾ ਤੇ ਜ਼ਿਆਦਾ ਫਾਇਦੇ ਬਾਈ ਕੂੰਡੇ 'ਚ ਰਗੜਦੇ ਨੇ। ਆ ਤੁਸੀਂ ਦੇਖ ਸਕਦੇ ਹੋ ਆਪਣੇ ਕੀ ਕਰਨਾ, ਸਭ ਤੋਂ ਪਹਿਲਾਂ ਨਿੰਮ ਦੇ ਪੱਤੇ ਆ ਜਿਹੜੇ ਤੋੜ ਕੇ ਕੂੰਡੇ ਦੇ ਵਿੱਚ ਪਾ ਲਏ। ਇਸ ਤੋਂ ਬਾਅਦ ਆਪਣੇ ਕੀ ਕਰਨਾ, ਕਰੇਲੇ ਲੈਣੇ ਨੇ ਜੀ, ਦਸ ਵੀਹ ਰੁਪਿਆਂ ਦੇ ਪਾਈਆ ਕਰੇਲੇ ਲੈ ਆਇਓ। ਆਹ ਤੁਸੀਂ ਦੇਖ ਸਕਦੇ ਹੋ ਆਪਾਂ ਪਾਈਆ ਕਰੇਲੇ ਨੇ ਜਿਹੜੇ ਇਹ ਪਾ ਲਏ ਇਹਦੇ ਵਿੱਚ, ਆਹ ਤੁਸੀਂ ਦੇਖ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਨੇ ਕੀ ਕਰਿਆ, ਜਿਹੜਾ ਆਪਣਾ ਕਰੇਲੇ ਸੀਗੇ ਸਾਰੇ ਕੱਟ ਵਗੈਰਾ ਕਰਕੇ ਆਪਾਂ ਨੇ ਨਾ ਕੂੰਡੇ ਵਿੱਚ ਧਰ ਲਏ। ਧਰਨ ਤੋਂ ਬਾਅਦ ਆਪਣੇ ਜਿੰਨੇ ਵੀ ਮੰਨ ਲਓ ਕਰੇਲੇ ਆਪਾਂ ਲੈ ਕੇ ਆਏ ਤੇ ਨਿੰਮ ਦੇ ਪੱਤੇ, ਡੇਕਾਂ ਦੇ ਪੱਤੇ ਸਾਰੇ ਕੂੰਡੇ ਦੇ ਵਿੱਚ ਧਰਨ ਤੋਂ ਬਾਅਦ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਰਗੜਨਾ, ਕੁੱਟਣਾ, ਬਹੁਤ ਵਧੀਆ ਤਰੀਕੇ ਨਾਲ ਇਹਦਾ ਜੂਸ ਕੱਢਣਾ ਮੰਨ ਲਓ, ਠੀਕ ਹੈ। ਦਸ ਪੰਦਰਾਂ ਮਿੰਟਾਂ ਦੇ ਵਿੱਚ ਜਮਾਂ ਇਹਦਾ ਰਸ ਨਿਕਲ ਜੂਗਾ। ਤੇ ਇਹਦੇ ਵਿੱਚ ਆਪਾਂ ਨੇ ਕੀ ਕਰਨਾ, ਤੁਸੀਂ ਦੇਖ ਸਕਦੇ ਹੋ ਮੈਂ ਚਾਰ ਪੰਜ ਬੂੰਦਾਂ ਉੱਤੋਂ ਜਿਹੜੀਆਂ ਗੁਲਾਬ ਜਲ ਦੀਆਂ ਪਾਤੀਆਂ। ਇਸ ਤਰੀਕੇ ਨਾਲ ਆਪਾਂ ਨੇ ਵੀਰੋ ਕੀ ਕਰਨਾ, ਦਸ ਤੋਂ ਪੰਦਰਾਂ ਮਿੰਟ ਇਹਨੂੰ ਚੰਗੀ ਤਰ੍ਹਾਂ ਰਗੜਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਆਪਾਂ ਰਗੜ ਲਿਆ, ਦਸ ਤੋਂ ਪੰਦਰਾਂ ਮਿੰਟ ਵੀਰੋ ਰਗੜ ਸਕਦੇ ਹਾਂ। ਤੇ ਇਸ ਤੋਂ ਬਾਅਦ ਵੀਰੇ ਆਪਾਂ ਕੀ ਕਰਨਾ, ਜਦੋਂ ਚੰਗੀ ਤਰ੍ਹਾਂ ਰਗੜਿਆ ਗਿਆ ਬਾਈ, ਇਹਦੇ ਵਿੱਚ ਆਪਣੇ ਦਸ ਤੋਂ ਪੰਦਰਾਂ ਮੰਨ ਲਓ ਵੀ ਐਮ ਐਲ ਪਾਣੀ ਪਾਉਣਾ ਥੋੜ੍ਹਾ ਜਿਹਾ। ਉਸ ਤੋਂ ਬਾਅਦ ਜਦੋਂ ਮੰਨ ਲਓ ਪਾਣੀ ਪਾਉਣ ਤੋਂ ਬਾਅਦ ਥੋੜ੍ਹਾ ਗਿੱਲ ਜੀ ਫੜਨ ਲੱਗ ਗਿਆ, ਮੰਨ ਲਓ ਇਸ ਤਰੀਕੇ ਦਾ ਇਹ ਹੋ ਗਿਆ। ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਡੇਢ ਲੀਟਰ ਪਾਣੀ ਇਹ 'ਚ ਇਕੱਠਾ ਹੀ ਪਾ ਦੇਣਾ। ਤੁਸੀਂ ਦੇਖ ਸਕਦੇ ਹੋ ਆਪਾਂ ਦਸ ਪੰਦਰਾਂ ਮਿੰਟ ਇਹਨੂੰ ਰਗੜਾਂਗੇ ਹੋਰ। ਇਸ ਤੋਂ ਬਾਅਦ ਆਪਾਂ ਫੇਰ ਪਾਣੀ ਪਾਵਾਂਗੇ, ਕਿਉਂਕਿ ਜਿੰਨਾ ਆਪਾਂ ਲੇਟ ਪਾਣੀ ਪਾਵਾਂਗੇ ਓਨਾ ਜ਼ਿਆਦਾ ਵਧੀਆ ਜਿਹੜੀ ਦਵਾਈ ਆ ਤਿਆਰ ਹੋਊਗੀ। ਪਹਿਲੇ ਨੰਬਰ 'ਤੇ ਆਪਣੇ ਪਾਇਆ ਮੰਨ ਲਓ ਨਿੰਮ ਦੇ ਪੱਤੇ ਤੇ ਡੇਕਾਂ ਦੇ ਪੱਤੇ, ਉਸ ਤੋਂ ਬਾਅਦ ਥੋੜ੍ਹਾ ਜਿਹਾ ਗੁਲਾਬ ਜਲ ਪਾਇਆ ਤੇ ਉਦੋਂ ਬਾਅਦ 'ਚ ਕਰੇਲੇ ਪਾਏ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹਦੇ ਵਿੱਚ ਆਪਾਂ ਪਾਣੀ ਪਾ ਲਿਆ ਥੋੜ੍ਹਾ ਜਿਹਾ, ਡੇਢ ਲੀਟਰ ਪਾਣੀ ਤੁਹਾਨੂੰ ਕਿਹਾ ਸੀ, ਅੱਧਾ ਲੀਟਰ ਆਪਾਂ ਨੇ ਲੀਟਰ ਵਾਂਗੂ ਪਹਿਲਾਂ ਪਾ ਲਿਆ ਤੇ ਬਾਕੀ ਲੀਟਰ ਪਾਣੀ ਜਿਹੜਾ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਜਦੋਂ ਆਪਣਾ ਘੋਲ ਆ ਜਿਹੜਾ ਜਮਾਂ ਰਲ ਗਿਆ, ਵਿੱਚ ਤਿਆਰ ਹੋ ਗਿਆ, ਉਸ ਤੋਂ ਬਾਅਦ ਜਿਹੜਾ ਆਪਣਾ ਪਾਣੀ ਰਹਿ ਗਿਆ ਉਹ ਪਾਣੀ ਆਪਾਂ ਫੇਰ ਪਾਵਾਂਗੇ। ਆ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਾਂ ਕੂੰਡੇ ਨਾਲ ਜਿਹੜਾ ਵੀ ਪਾਣੀ ਸੀਗਾ ਇਹਦੇ ਵਿੱਚ ਚੰਗੀ ਤਰ੍ਹਾਂ ਰਗੜਨਾ ਹੈ, ਕਿਉਂਕਿ ਜਿੰਨੀ ਚੰਗੀ ਤਰ੍ਹਾਂ ਆਪਾਂ ਪਾਣੀ ਨੂੰ ਕਰੇਲਿਆਂ ਤੇ ਨਿੰਮ ਦੇ ਪੱਤੇ ਮੰਨ ਲਓ ਦਵਾਈ ਦੇ ਵਿੱਚ ਰਗੜਾਂਗੇ, ਓਨੇ ਚੰਗੇ ਤਰੀਕੇ ਨਾਲ ਇਹ ਦਵਾਈ ਹੈ ਜਿਹੜੀ ਤਿਆਰ ਹੋਊਗੀ। ਤੇ ਬਹੁਤ ਜ਼ਿਆਦਾ ਫਾਇਦੇ ਨੇ ਵੀਰੋ ਇਹਦੇ। ਆਹ ਤੁਸੀਂ ਦੇਖ ਸਕਦੇ ਹੋ ਜਿੰਨਾ ਪਾਣੀ ਸੀਗਾ ਡੇਢ ਲੀਟਰ ਪਾਣੀ ਸੀਗਾ ਤੇ ਡੇਢ ਲੀਟਰ 'ਚ ਆਪਾਂ ਨੇ ਲੀਟਰ ਪਾਣੀ ਪਾ ਲਿਆ। ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਕਿਸੇ ਵੀ ਬੱਠਲ ਦੇ ਵਿੱਚ ਧਰ ਕੇ ਆਪਣੇ ਪੈਰ ਇਹਦੇ ਵਿੱਚ ਚੰਗੀ ਤਰ੍ਹਾਂ ਦਸ ਤੋਂ ਪੰਦਰਾਂ ਮਿੰਟ ਡਬੋ ਕੇ ਰੱਖਣੇ ਤੇ ਨਾਲ ਦੀ ਨਾਲ ਪੈਰਾਂ ਦੇ ਵਿੱਚੋਂ ਮੰਨ ਲਓ ਵੀ ਜਿੰਨਾ ਵੀ ਆਪਣਾ ਸਰੀਰ ਦੇ ਵਿੱਚ ਸ਼ੂਗਰ ਵਗੈਰਾ ਹੈਗਾ ਇਹਦੇ ਨਾਲ ਕੰਟਰੋਲ ਹੋ ਜੂ, ਜਮਾਂ ਜੜ ਤੋਂ ਖਤਮ ਹੋ ਜੂ। ਤੇ ਧੰਨਵਾਦ ਬਾਈ।